ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਪਠਾਨਕੋਟ ਵੱਲੋਂ ਸੂਬਾ ਸਵੱਛਤਾ ਸੰਸਕਾਰ ਸਵੱਛਤਾ ਅਧੀਨ ਸਵੱਛਤਾ ਹੀ ਸੇਵਾ ਦੋ ਹਜ਼ਾਰ ਚੌਵੀ ਪਖਵਾੜਾ ਮਨਾਇਆ ਜਾ ਰਿਹਾ ਹੈ, ਜਿਸ ਦਾ ਸ਼ੁਭ ਆਰੰਭ ਅੱਜ ਪਿੰਡ ਕਟਾਰੂਚੱਕ ਵਿਖੇ ਕੀਤਾ ਗਿਆ। ਇਸ ਮੌਕੇ ਤੇ ਸ਼੍ਰੀ ਲਾਲ ਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ, ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ ਅਤੇ ਰਿਬਨ ਕੱਟ ਕੇ ਸਤਾਰਾਂ ਸਤੰਬਰ ਤੋਂ ਦੋ ਅਕਤੂਬਰ ਤੱਕ ਕੇ ਚਲਾਏ ਜਾਣ ਵਾਲੇ ਪਖਵਾੜੇ ਦਾ ਸ਼ੁਭਾਰੰਭ ਕੀਤਾ। ਇਸ ਮੌਕੇ ਤੇ ਉਹਨਾਂ ਤੋਂ ਇਲਾਵਾ ਹੋਰ ਵੀ ਨਾਮਵਰ ਹਸਤੀਆਂ ਮੌਜੂਦ ਰਹੀਆਂ।
ਅ, ਮੈਂ ਸਮਝਦਾ ਵੀ ਬੜਾ ਅ, ਜ਼ਰੂਰਤ ਔਰ ਇੱਕ ਇੱਕ ਮੈਂ ਸਮਝਦਾ ਵੀ ਹਿਸਟੋਰੀਕਲ ਕਾਜ ਹੈ। ਸੁਭਾਅ ਸਵੱਛਤਾ, ਸੰਸਕਾਰ ਸਵੱਛਤਾ, ਇਹ ਅ, ਦੋ ਜਿਹੜੇ ਸ਼ਬਦ ਨੇ ਇੱਕ ਸਲੋਗਨ ਦੇ ਰੂਪ ਦੇ ਵਿੱਚ ਜੇ ਸਮੁੱਚੀ ਸੁਸਾਇਟੀ ਸਾਡੀ ਅਡਾਪਟ ਕਰ ਲੇ, ਤਾਂ ਮੈਨੂੰ ਨਹੀਂ ਲੱਗਦਾ ਵੀ ਇਸ ਦੇਸ਼ ਦੇ ਅੰਦਰ, ਇਸ ਇਲਾਕੇ ਦੇ ਅੰਦਰ ਕਿਤੇ ਤੁਹਾਨੂੰ ਜਿਹੜਾ ਗੰਦਗੀ ਦਾ ਅ, ਖਿਲਾਰਾ ਨਜ਼ਰ ਆਏਗਾ। ਸੋ ਜੇ ਸਾਡਾ ਸੁਭਾਅ ਸਵੱਛ ਹੋ ਜੇ ਵੀ ਅਸੀਂ ਗੰਦ ਪਾਉਣਾ ਹੀ ਨਹੀਂ, ਅਸੀਂ ਬਾਹਰ ਗਲੀ 'ਚ ਕੁਝ ਸੁੱਟਣਾ ਹੀ ਨਹੀਂ, ਅਤੇ ਜੇ ਨਾਲ ਸੰਸਕਾਰ ਸਾਡਾ ਹੀ ਬਣ ਜਾਵੇ, ਤਾਂ ਮੈਂ ਸਮਝਦਾ ਵੀ ਸੋਨੇ ਦੇ ਸੁਹਾਗੇ ਵਾਲੀ ਗੱਲ ਆ। ਸਮੁੱਚੇ ਦੇਸ਼ ਦੇ ਅੰਦਰ ਸਤਾਰਾਂ ਅਕਤੂਬਰ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਇਹ ਪੰਦਰਵਾੜਾ ਮਨਾਇਆ ਜਾ ਰਿਹਾ। ਸੋ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਮੇਰੀ ਅ, ਅ, ਮਤਲਬ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਸਮੁੱਚੇ ਹੀ ਇਲਾਕਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਅਸੀਂ ਵੱਧ ਤੋਂ ਵੱਧ, ਦੇਖੋ, ਅ, ਉਹੀ ਨੇਕ ਮਨੁੱਖ ਹੁੰਦਾ ਜਿਹੜਾ ਸੇਵਾ ਭਾਵ ਨਾਲ ਜੁੜ ਕੇ ਅ, ਨਾ ਕੇਵਲ ਆਪਣੇ ਅੰਦਰੋਂ ਸਵੱਛ ਹੁੰਦਾ, ਬਲਕਿ ਉਹਦਾ ਬਾਹਰ ਮੁਖੀ ਪ੍ਰਗਟਾਵਾ ਵੀ ਨਜ਼ਰ ਆਉਣਾ ਚਾਹੀਦਾ। ਜਿਸ ਤਰ੍ਹਾਂ ਅਸੀਂ ਵੱਖ-ਵੱਖ ਥਾਵਾਂ 'ਤੇ ਜਾਂਦੇ ਹਾਂ, ਸੇਵਾ ਕਰਦੇ ਹਾਂ, ਅ, ਉਹ ਸਾਨੂੰ ਇੱਕ ਸਕੂਨ ਮਿਲਦਾ। ਸੋ ਇਸੇ ਤਰ੍ਹਾਂ ਇਹ ਪੰਦਰਾਂ ਦਿਨ ਹਰ ਰੋਜ਼ ਕਿਸੇ ਦਿਨ ਇਹ ਰੈਲੀਆਂ ਕੱਢੀਆਂ ਜਾਣਗੀਆਂ। ਅ, ਇਹਦੇ 'ਚ ਚੇਤਨ ਲੋਕਾਂ ਦੀ ਇਨਵੋਲਵਮੈਂਟ ਹੋਏਗੀ, ਸਕੂਲੀ ਬੱਚਿਆਂ ਦੀ ਸ਼ਮੂਲੀਅਤ ਹੋਏਗੀ, ਅਗਾਂਹ ਵਧੂ ਲੋਕਾਂ ਦੀ ਸ਼ਮੂਲੀਅਤ ਹੋਏਗੀ। ਇੱਕ ਦਿਨ ਆਪਣੇ ਆਪਣੇ ਦਫ਼ਤਰਾਂ ਨੂੰ ਕਲੀਨ ਕਰਨ ਦੇ ਲਈ ਮੁਹਿੰਮ ਹੈ, ਇੱਕ ਦਿਨ ਆਪਣੇ ਆਪਣੇ ਘਰਾਂ ਨੂੰ ਕਲੀਨ ਕਰਨ ਦੀ ਮੁਹਿੰਮ ਹੈ। ਸੋ ਇਹ ਮਲਟੀ ਕਿਸਮ ਦੇ ਅ, ਜਿਹੜੇ ਮਤਲਬ ਉਹ ਅ, ਅ, ਮਤਲਬ ਕਾਜ ਜਿਹੜੇ ਲਿਖੇ ਗਏ ਆ, ਅਲਟੀਮੇਟਲੀ ਇਹਨਾਂ ਦਾ ਸਾਰਿਆਂ ਦਾ ਕੰਟੈਂਟ ਇੱਕ ਹੀ ਆ ਕਿ ਸਾਡਾ ਪੰਜਾਬ, ਸਾਡਾ ਇਲਾਕਾ, ਜ਼ਿਲ੍ਹਾ ਪਠਾਨਕੋਟ ਇਹ ਸਵੱਛ ਹੋਵੇ, ਸਾਡਾ ਦੇਸ਼ ਸਵੱਛ ਹੋਵੇ। ਸੋ ਮੈਂ ਇਸ ਅ, ਮੁਹਿੰਮ ਦੀ ਅੱਜ ਸ਼ੁਰੂਆਤ ਕੀਤੀ ਹੈ ਔਰ ਮੈਂ ਮਹਿਕਮੇ ਦੇ ਸਾਰੇ ਅਫੀਸਰ ਸਾਹਿਬਾਨ ਨੂੰ ਐਪਰੀਸ਼ੀਏਟ ਵੀ ਕਰਦਾ। ਸੋ ਸਮੁੱਚੇ ਲੋਕਾਂ ਨੂੰ ਮੇਰੀ ਅ, ਦਿਲੋਂ ਰਿਕੁਐਸਟ ਹੈ ਕਿ ਅ, ਸਵੱਛ ਆਪਣਾ ਅ, ਜਿੱਥੇ ਏਰੀਆ ਬਣਾਉਣਾ, ਉੱਥੇ ਅਸੀਂ ਸੰਸਕਾਰ ਦੇ ਰੂਪ 'ਚ ਇਹਨੂੰ ਅਡਾਪਟ ਕਰਨਾ। ਸੋ ਤੁਸੀਂ ਸਾਰੇ ਇਹਦੇ ਵਿੱਚ ਜਿਹੜੀ ਆ ਵੱਡੀ ਭੂਮਿਕਾ ਅਦਾ ਕਰੋਗੇ, ਇਸ ਉਮੀਦ ਦੇ ਨਾਲ ਮੈਂ ਅ, ਤੁਹਾਨੂੰ ਸਭ ਨੂੰ ਅਪੀਲ ਕਰਦਾ ਕਿ ਇਹ ਜਿਹੜਾ ਪੰਦਰਵਾੜਾ ਆ, ਅ, ਮਤਲਬ ਇਸ ਪੰਦਰਵਾੜੇ ਦੇ ਦੌਰਾਨ ਅ, ਵੱਧ ਚੜ੍ਹ ਕੇ ਜਿਹੜਾ ਆ ਉਹ ਸਵੱਛ ਮੁਹਿੰਮ ਦੇ ਅੰਦਰ ਹਿੱਸਾ ਲਿਆ ਜਾਵੇ।